ਉਧਰ ਮਾਰਿਓ।
ਇਹ ਕਿਹੜੇ ਕਾਉਂਸਲਰ ਕਿਹੜੇ ਆ ਜੀ ਵਾਰਡ?
ਇਹ ਸਤਨਾਮ ਸਿੰਘ ਸੱਬਾ। ਉਹ ਸਾਡੀ ਧੀ ਵੇਖੋ, ਉਹ ਕੋਈ ਫੂਡ ਇੰਸਪੈਕਟਰ ਆ। ਅੱਛਾ ਅੱਛਾ ਇਹਨਾਂ ਇਹ ਕੁੜੀ ਨੂੰ ਅੱਗੇ ਲਾ ਕੇ ਇਹਦਾ ਅਹ, ਇਹ- ਇਹ- ਇੱਕ ਧੀਆਂ ਦਾ ਆਸਰਾ ਲੈ ਕੇ ਇਹਨਾਂ ਨੇ ਉਹਦੇ ਘਰ, ਅੱਜ ਘਰ ਦੇ ਵਿੱਚ ਮੈਂ ਮਠਿਆਈ ਵਾਲੀ ਦੁਕਾਨ ਤੇ ਵੇਖਿਆ, ਡੇਅਰੀ ਵਾਲੀ ਦੁਕਾਨ ਤੇ ਵੇਖਿਆ, ਲੋਕ ਸੈਂਪਲ ਦੁੱਧ ਦੇ ਲੈਂਦੇ, ਪਰ ਕਦੀ ਤੁਸੀਂ ਇਹ ਵੇਖਿਆ ਘਰਾਂ 'ਚ ਵੀ ਸੈਂਪਲ ਦੁੱਧ ਦੇ ਲਏ ਜਾਣ? ਆ ਜਿਹੜੇ ਸਾਡੇ ਕੌਂਸਲਰ ਸਾਹਿਬਾਨ ਆ, ਪੈਰਾਲਾਈਸਿਸ ਦਾ ਉਹਨਾਂ ਦੇ ਪਿਤਾ ਜੀ ਨੂੰ ਅਟੈਕ ਹੋਇਆ, ਅੱਜ ਪੁਲਿਸ ਵੇਖ ਕੇ ਉਹ ਘਬਰਾਏ ਆ, ਉਹ ਸੀਰੀਅਸ ਹੋਏ। ਜੇ ਉਹਨਾਂ ਨੂੰ ਕੁਛ ਹੁੰਦਾ, ਆ ਮੇਰਾ ਵੀਰ ਸੰਦੀਪ ਸਿੰਘ ਇੱਧਰ ਮਾਰੋ, ਉਹ ਕੁੜੀ ਦੇ ਉੱਤੇ ਮਾਰੋ ਜਿਹੜੀ ਫੂਡ ਇੰਸਪੈਕਟਰ ਆ, ਇਹ ਦੋਵੇਂ ਜ਼ਿੰਮੇਵਾਰ ਹੋਣਗੇ। ਜੇ ਉਹਨਾਂ ਦਾ ਅੱਜ ਕੋਈ ਨੁਕਸਾਨ ਹੋਇਆ, ਇਹਨਾਂ ਦੋਵਾਂ ਤੇ ਕੇਸ ਦਰਜ ਕੀਤਾ ਜਾਵੇ, ਇਹ ਮੇਰੀ ਬੇਨਤੀ ਆ। ਅੱਜ ਅਸੀਂ ਮੈਂ ਹੁਣ ਆਓ
ਡਿੰਪਲ ਜੀ, ਸ਼ਹਿਰ ਦੇ ਵਿੱਚ ਵੇਖਿਆ ਜਾਵੇ ਤੇ ਟੰਨਾਂ ਦੇ ਸਾਨੂੰ ਮਿਲਾਵਟੀ ਦੁੱਧ ਵਿਕ ਰਿਹਾ, ਉੱਥੇ ਸੈਂਪਲ ਕਿਉਂ ਨਹੀਂ ਭਰੇ ਜਾਂਦੇ?
ਵੀਰ ਜੀ, ਕੱਲਾ ਟੰਨਾ ਮਿਲਾਵਟੀ ਦੁੱਧ ਨਹੀਂ, ਟੰਨਾਂ ਦੇ ਹਿਸਾਬ ਨਾਲ ਸਮੈਕ ਵਿਕ ਰਹੀ ਹੈ, ਉੱਧਰ ਧਿਆਨ ਨਹੀਂ ਗਾ।
ਕਈ
ਟੰਨਾਂ ਦੇ ਹਿਸਾਬ ਨਾਲ ਗੋਲੀਆਂ ਵਿਕ ਰਹੀਆਂ, ਉੱਧਰ ਹਿਸਾਬ।
ਇੰਨੀ ਕਿਹੜੀ ਨੌਬਤ ਆ ਗਈ ਕਿ ਰਾਤ ਨੌਂ ਵਜੇ ਸੈਂਪਲਿੰਗ ਹੋਣ ਲੱਗੀ ਹੈ?
ਦੇਖੋ, ਇਹ ਤੇ ਆਓ ਤੁਹਾਨੂੰ ਉਹਨਾਂ ਆ ਗਏ, ਇਹ ਆਪਣਾ ਆਪ ਜ਼ਿੰਮੇਵਾਰ ਹੋਣਗੇ। ਤੁਸੀਂ ਇਹਨਾਂ ਨਾਲ ਆ ਇਹਨਾਂ ਦੇ ਪਿਤਾ ਦੇ ਨਾਲ ਪਿਆਰ, ਇਹਨਾਂ ਦੇ ਪਿਤਾ ਜੀ ਆ, ਪੈਰਾਲਾਈਸਿਸ ਦਾ ਅਟੈਕ ਹੋਇਆ ਆ, ਸਾਡੀ ਧੀ ਤੇ ਉਹ ਸਾਡਾ ਵੀਰ, ਇਹ ਦੋਵੇਂ ਜ਼ਿੰਮੇਵਾਰ ਨੇ। ਆਓ ਹੁਣ ਇਹਨਾਂ ਦੇ ਘਰ ਆਪਾਂ ਭੈਣ ਦੁੱਧ ਕਿੰਨਾ ਪਿਆ, ਉਹ ਦੁੱਧ ਜੇ ਗੜਵੀ ਚ ਉਹ ਇੱਕ ਆ ਚਾਹ ਬਣ ਰਹੀ ਜੇ, ਜਿਹੜੇ ਆ ਪੁਲਿਸ ਵਾਲੇ ਤੇ ਸਾਡੀ ਭੈਣ ਆਈ ਆ।
ਦਬਾ ਕੇ ਰਾਤ ਕਾਂਗਰਸੀ ਕੌਂਸਲਰ ਦੇ ਘਰਾਂ 'ਚ ਰੇਡ ਕਰਕੇ
ਕੋਈ ਤੁਹਾਨੂੰ ਆਟਾ ਚੈੱਕ ਚੈੱਕ ਕਰਦੀਆਂ, ਕੋਈ ਦਾਲਾਂ ਪਾਣੀ ਚੈੱਕ ਕਰਦਾ ਸੀ, ਆਪ ਕਰਾਉਂਦੇ ਆ। ਪਰ ਮੇਰੀ ਇਹ ਧੀਏ ਹਿਸਾਬ ਐਸ 'ਚ ਵੀ ਹੋਣਾ ਤੇ ਉੱਤੇ ਵੀ ਹੋਣਾ। ਤੇ ਮੇਰੀ ਵੀਰ ਜੀ ਗੱਲ ਸੁਣ ਲਓ, ਨਾ ਅਸੀਂ ਭੁੱਲਾਂਗੇ ਨਾ ਬਖਸ਼ਾਂਗੇ। ਸਮਾਂ ਤਾਂ ਆਉਂਦਾ ਜਾਂਦਾ ਰਹਿੰਦਾ। ਜੇ ਕੁਝ ਵੀ ਗਲਤ ਲੱਭਦਾ, ਕੋਈ ਦੁੱਧ ਲੱਭਦਾ, ਮੇਰੀ ਧੀ ਵੇਖ ਲਓ, ਤੁਹਾਨੂੰ ਅਸੀਂ ਖੁੱਲੀ ਛੁੱਟੀ ਆ, ਆ ਜਾਓ ਵੇਖੋ। ਜੇ ਤੁਹਾਨੂੰ ਕੋਈ ਲੱਭਦਾ, ਸਾਨੂੰ ਲਿਖ ਕੇ ਮੇਰੇ ਦਸਤਖਤ ਕਰਾਓ ਵੀ ਆਹ ਸਾਨੂੰ ਗਲਤ ਲੱਭਿਆ, ਤੇ ਜੇ ਨਹੀਂ ਲੱਭਦਾ ਤੇ ਸਾਨੂੰ ਦੱਸ ਦਿਓ ਲੱਭਿਆ। ਇਹ ਤਾਂ ਧੀਏ ਇਸ ਤੋਂ ਅਸੀਂ ਤੇ ਹੁਣ ਤੁਹਾਡੇ ਨਾਲ ਇੰਨਾ ਹੀ ਸਹਿਯੋਗ ਕਰ ਸਕਦੇ। ਕਿੰਨਾ ਟਾਈਮ ਤੁਹਾਨੂੰ ਚਾਹੀਦਾ?
ਜੋ ਵੀ ਸੀਗਾ ਹਨਾ ਆਏ ਸੀ।
ਤਾਂ ਬਿਲਕੁਲ ਸਰਕਾਰ ਦੇ ਹੁਕਮਾਂ ਦੇ।
ਵਿਖਾਉਣ 'ਚ ਕੀ ਹਰਜ ਆ?
ਕੁਝ ਨਹੀਂ ਹੋਇਆ ਜੀ, ਪਲੀਜ਼।
ਚੱਲ ਵਿਖਾ ਤੇ ਦਿਓ, ਵਿਖਾ
ਅਸੀਂ ਤੁਹਾਡੇ ਸੈਂਪਲ ਨਹੀਂ ਭਰੇ, ਕੋਈ ਵੀ, ਤੁਹਾਡੇ ਨਾਲ ਪੂਰਾ ਕੋਆਪਰੇਟ ਕਰ ਰਹੇ ਹਾਂ।
ਤੇ ਵਿਖਾ ਤੇ ਦਿਓ ਕੀ ਸਾਈਨ ਕਿਹੜੇ ਕਰਾਏ ਲੋਕਾਂ ਦੇ ਮਨ- ਜਦੋਂ ਤੋਂ ਭਰਿਆ।
ਸਾਈਨ ਨਹੀਂ ਹੋਏ। ਇਹ ਪੜ੍ਹ ਕੇ ਸੁਣਾਇਆ ਜਾਏ ਜੀ ਮੀਡੀਆ।
ਅੱਜ ਮਿਤੀ ਛੱਬੀ ਇੱਕ ਨੂੰ ਸ਼ਾਮ ਕਰੀਬ ਅੱਠ ਵਜੇ ਸੇਫਟੀ ਟੀਮ ਅੰਮ੍ਰਿਤਸਰ ਵਿੱਚ ਫੂਡ ਸੇਫਟੀ ਅਫਸਰ ਕਮਲਦੀਪ ਕੌਰ, ਫੂਡ ਸੇਫਟੀ ਅਫਸਰ ਸਤਨਾਮ ਸਿੰਘ ਜੀ ਕਿੱਥੇ ਨੇ?
ਕਮਲਦੀਪ
ਹਾਂਜੀ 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 ਸਰ।
ਫੂਡ ਫੂਡ ਸੇਫਟੀ ਅਫਸਰ ਅਮਨਦੀਪ ਸਿੰਘ। ਇਸ ਤੋਂ ਇਲਾਵਾ ਟੀਮ ਵਿੱਚ ਪੁਲਿਸ ਸਟੇਸ਼ਨ ਮੋਹਕਮਪੁਰਾ ਅੰਮ੍ਰਿਤਸਰ ਦੇ ਐਸਐਚਓ ਵਾਰਡ ਨੰਬਰ ਚੌਵੀ ਤੋਂ ਥਾਣਾ ਮੋਹਕਮ ਅੰਮ੍ਰਿਤਸਰ ਵਿੱਚ ਚੈੱਕ ਕੀਤਾ, ਟੀਮ ਨੂੰ ਮੌਕੇ ਤੇ ਪਾਇਆ। ਇਹ ਤੇ ਡੇਅਰੀ ਘਰ ਵਿੱਚ ਬਿਨਾਂ ਲਾਇਸੈਂਸ ਚਲਾਈ ਜਾ ਰਹੀ ਸੀ। ਇਸ ਦੁੱਧ ਦੀ ਡੇਅਰੀ ਵਿੱਚ ਹੋਰ ਵੀ ਫੂਡ ਸੇਫਟੀ ਐਕਟ ਅਨੁਸਾਰ ਅਹ, ਮਾਪਦੰਡ।
ਪੂਰੇ ਨਹੀਂ ਸਰ।
ਭੈਣ, ਮੇਰੀ ਗੱਲ ਸੁਣੋ, ਤੁਸੀਂ ਕਿਹਾ ਡੇਅਰੀ ਚਲਾਈ ਜਾ ਰਹੀ ਆ। ਵੇਖੋ, ਮੈਂ ਹੱਥ ਜੋੜ ਕੇ, ਆਪਣੇ ਭੈਣ ਮੇਰੇ ਬੱਚਿਆਂ ਵਰਗੇ ਆ, ਤੁਹਾਡੇ ਜਿੰਨੀ ਜਿੰਨੀ ਉਮਰ ਦੇ ਦੇ ਕਿਤੇ ਕੋਈ ਡੇਅਰੀ ਦਾ ਚੋਣ ਨਿਸ਼ਾਨ ਦਿਖਦਾ ਤੁਹਾਨੂੰ? ਤੁਸੀਂ ਦੱਸੋ। ਕੋਈ ਸਾਲ ਬਾਅਦ ਇਹਨਾਂ ਦੀ ਸੁਣਦੀ, ਇੱਕ ਸਾਲ ਬਾਅਦ।